ਜਦ ਤੱਕ ਬਿੱਟੂ ਜੀ ਉੱਥੇ ਸੌਣਗੇ bjp ਦਫ਼ਤਰ, ਅਸੀਂ ਵੀ ਉਹਨਾਂ ਦੇ ਨਾਲ ਸੋਵਾਂਗੇ। ਅਸੀਂ ਆਪਦਾ ਘਰ ਛੱਡਤਾ ਔਰ ਅਸੀਂ ਆਪਦਾ ਬੈੱਡ ਛੱਡਤਾ। ਉਹਨਾਂ ਦੀ ਛਵੀ ਇਹੋ ਜਿਹੀ ਹੈ ਕਿ ਕੱਲੇ ਕੱਲੇ ਬੰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਚਾਹੇ ਉਹ ਕਿਸੇ ਵੀ ਤਬਕੇ ਦਾ ਹੋਵੇ, ਉਹਨੇ ਆਪਦੇ ਘਰ ਦੇ ਜਿੰਦੇ ਕੱਲ੍ਹ ਰਾਤ ਨੂੰ ਲਾਏ ਨਹੀਂ। ਉਹਨਾਂ ਨੇ ਦਰਵਾਜ਼ੇ ਖੋਲ੍ਹਤੇ ਵੀ ਬਿੱਟੂ ਜੀ ਦੇ ਲਈ ਸਾਡੇ ਆਪ ਦੇ ਘਰ ਖਾਲੀ ਨੇ। ਕਿ ਇਹੋ ਜਿਹੇ ਕਿੰਨੇ ਹਜ਼ਾਰ ਘਰ ਖਾਲੀ ਰਾਤ ਨੂੰ ਹੀ ਦਰਵਾਜ਼ੇ 12 ਵਜੇ ਛੱਡੋ, 12 ਤੋਂ ਲੈ ਕੇ ਸਵੇਰੇ 10 ਵਜੇ ਤੱਕ ਘਰ ਦੇ ਦਰਵਾਜ਼ੇ ਉਹਦੇ ਜਿੰਦੇ ਖੋਲ੍ਹਤੇ ਸੀ। ਕਿਤੇ ਐਮਪੀ ਸਾਹਿਬ ਸਾਡੇ ਘਰ ਦਿੱਤਾ, ਚਾਅ ਚੜ੍ਹ ਗਿਆ ਸਾਨੂੰ। ਕਿਤੇ ਇੰਨੇ ਵਿਹਲੇ ਹੋ ਗਏ ਆਮ ਆਦਮੀ ਪਾਰਟੀ ਵਾਲੇ ਕਿ ਲੋਕਾਂ ਦੇ ਘਰ, ਇੱਕ ਸਾਂਸਦ ਦੇ, ਇੱਕ ਮੈਂਬਰ parliament ਦੇ ਘਰ ਖਾਲੀ ਕਰਾ ਰਹੇ, ਉਹ ਵੀ ਇੱਕ ਦਿਨ ਪਹਿਲਾਂ ਜਦੋਂ ਉਹਨਾਂ ਨੇ ਪੇਪਰ ਫਾਈਲ ਕਰਨੇ ਸੀ। ਕਿ ਬੁਖਲਾਹਟ ਹੈ। ਬਹੁਤ ਉਹਨਾਂ ਨੇ ਇੰਨੇ ਕੰਮ ਕੀਤੇ, ਉਹ ਗਿਣੇ ਨਹੀਂ ਜਾ ਸਕਦੇ। ਮੈਂ ਤਾਂ ਫਾਈਲ ਦੇ ਸਕਦਾ ਤੁਹਾਨੂੰ, ਸਾਰੀ ਰਾਤ ਪੜ੍ਹੀ ਜਾਈਏ ਤਾਂ ਵੀ ਘੱਟ ਹੈ, ਇੰਨੇ ਕੰਮ ਕੀਤੇ।
ਤੁਹਾਨੂੰ ਯਾਦ ਹੋਏਗਾ ਸ਼ਾਇਦ ਰਾਹੁਲ ਗਾਂਧੀ ਦਾ ਵੀ ਘਰ ਖਾਲੀ ਕਰਵਾਇਆ ਗਿਆ ਸੀਗਾ। ਉਸ ਟਾਈਮ ਉਹਨਾਂ ਵੱਲੋਂ ਵੀ ਕਾਫੀ ਤੰਜ ਕੱਸੇ ਗਏ ਸੀ ਔਰ ਕਾਫੀ ਕੁਝ ਕਿਹਾ ਗਿਆ ਸੀਗਾ ਵੀ ਘਰ ਖਾਲੀ ਕਰਾਉਣਾ ਕਿੰਨਾ ਕੁ ਸਹੀ ਹੈ। ਜੇ ਅੱਜ bjp ਦੇ ਇੱਕ ਉਮੀਦਵਾਰ ਨਾਲ ਜਿਹੜੇ bjp ਜੁਆਇਨ ਕੀਤੀ, congress ਛੱਡ ਕੇ ਅੱਜ ਆਏ ਨੇ, ਉਹਨਾਂ ਦਾ ਘਰ ਖਾਲੀ ਹੋ ਰਿਹਾ ਤੇ ਕਿਤੇ bjp ਸਫਾਈਆਂ ਦਿੰਦੀ ਕਿ ਲੱਗ ਨਹੀਂ ਰਿਹਾ ਵੀ ਸੇਮ ਪੋਜੀਸ਼ਨ ਤੇ ਖੜੇ ਹੋ ਰਹੀ ਹੈ।
12 ਨਹੀਂ 12:30 ਆਇਆ। ਬਿੱਟੂ ਜੀ ਨੇ ਅੱਧਾ ਘੰਟਾ ਤੁਹਾਨੂੰ ਘੱਟ ਦੱਸਤਾ ਆ। ਉਹ ਵਿਚਾਰੇ ਉਹਨਾਂ ਨੂੰ ਪਤਾ ਨਹੀਂ, ਕਿਉਂਕਿ ਇੰਨੀ ਮਿਹਨਤ ਕਰ ਰਹੇ, ਉਹਨਾਂ ਦਾ ਕਿੱਥੇ ਧਿਆਨ।
Prime uday ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਿੰਮਤ ਸੋ। ਚੋਣਾਂ ਦਾ ਸ਼ੰਖ ਵੱਜ ਚੁੱਕਿਆ ਹੈ, ਲਗਾਤਾਰ ਨੋਮੀਨੇਸ਼ਨਾਂ ਜਿਹੜੀਆਂ ਨੇ ਭਰੀ ਜਾ ਰਹੀਆਂ ਨੇ। ਕੱਲ੍ਹ ਬਿੱਟੂ ਜੀ ਵੱਲੋਂ ਜਿਹੜੀ ਹੈ ਭਰੀ ਗਈ ਹੈ ਔਰ ਲਗਾਤਾਰ ਕੋਈ ਨਾ ਕੋਈ ਕੈਂਡੀਡੇਟ ਆ ਕੇ ਜਿਹੜੀ ਆਪਣੀ ਨੋਮੀਨੇਸ਼ਨ ਭਰਦਾ ਪਿਆ। ਅੱਜ ਪੀਏਯੂ ਵਿਖੇ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਮਲਿਕਵੀਰ ਸਿੰਘ ਚੱਡਾ ਜੀ ਮੌਜੂਦ ਨੇ, ਯੂਥ ਦੇ ਚੇਅਰਮੈਨ ਨੇ, ਪੰਜਾਬ ਦੇ ਪ੍ਰਧਾਨ ਨੇ। ਗੱਲਬਾਤ ਇਹਨਾਂ ਨਾਲ ਕਰਦੇ ਹਾਂ ਕਿ ਅੱਜ ਇਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਆਖਿਰ ਮਾਮਲਾ ਕੀ ਹੈ, ਕਿਉਂ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹਦੇ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਕੁਝ ਤਿੱਖੇ ਸਵਾਲ ਵੀ ਜਿਹੜੇ ਆ ਪੁੱਛੇ ਜਾਣਗੇ, ਕਿਉਂਕਿ ਜਿਹੜੀ ਆਮ ਜਨਤਾ ਦੀ ਆਵਾਜ਼ ਹੈ, ਕਹਿ ਲਈਏ ਆਮ ਜਨਤਾ ਦੇ ਦਿਲਾਂ ਦੀ ਆਵਾਜ਼ ਜਿਹੜੀ ਹੈ ਮੀਡੀਆ ਤੱਕ ਆ ਰਹੀ ਹੈ, ਉਹਦੇ ਬਾਰੇ ਵੀ ਜਿਹੜੇ ਕੁਝ ਸਵਾਲ ਪੁੱਛੇ ਜਾਣਗੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਚੱਡਾ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਮਿਹਰਬਾਨੀ। ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਹਾਂ, ਜੋ ਸਰਕਾਰ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ 'ਚ, ਇਹ ਸ਼ੋਭਾ ਨਹੀਂ ਦਿੰਦੀਆਂ ਗੱਲਾਂ। ਬਹੁਤ ਛੋਟੇ ਲੈਵਲ ਦੀ ਰਾਜਨੀਤੀ ਹੈ ਕਿ ਘਰ ਖਾਲੀ ਕਰਾਉਣ ਨਾਲ ਇੰਨਾ ਕਿੰਨਾ ਕੁ ਉੱਥੇ ਜਲਸੇ ਲੱਗ ਰਹੇ ਸੀ ਜਾਂ ਇਹੋ ਜਿਹੇ ਕੁਛ ਉੱਥੇ ਐਕਟੀਵਿਟੀਜ਼ ਹੋ ਰਹੀਆਂ ਸੀ ਜਿਹੜੇ ਸਰਕਾਰ ਨੂੰ ਤਕਲੀਫ ਦਿੰਦੀਆਂ ਸੀ। ਤੇ ਲੋਕਾਂ ਨੂੰ ਬੜੇ ਹੀ ਚੰਗੇ ਉਹ ਸਿਆਣੇ ਨੇ ਲੋਕ, ਜਿਹਨਾਂ ਨੂੰ ਪਤਾ ਲੱਗ ਰਿਹਾ ਕਿ ਸਰਕਾਰ ਬਹੁਤ ਹੀ ਛੋਟੇ ਲੈਵਲ ਦੀ ਸਿਆਸਤ ਕਰ ਰਹੀ ਹੈ ਤੇ ਚੰਗੀ ਗੱਲ ਹੈ। ਇਹੋ ਜਿਹੇ ਹੋਰ 10 ਤਰੀਕੇ ਦੀਆਂ ਸਿਆਸਤਾਂ ਹੋਰ ਕਰੋ, ਅਸੀਂ ਹੋਰ ਸਟਰੋਂਗ ਹੀ ਹੋਵਾਂਗੇ।
ਕਹਿ ਰਹੇ ਨੇ ਜੀ ਘਰ ਖਾਲੀ ਕਰਾਉਣ ਦੇ ਨਾਲ ਮਿਰਚਾਂ ਲੱਗੀਆਂ, ਓਪੋਜੀਸ਼ਨ ਵਾਲੇ ਕਹਿ ਰਹੇ ਨੇ ਵੀ ਮਿਰਚਾਂ ਲੱਗੀਆਂ, ਘਰ ਖਾਲੀ ਕਰਾਉਣਾ ਪੈ ਗਿਆ, ਕਰਨਾ ਪੈ ਗਿਆ, ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈਗੀ। ਕਿ ਰਾਜਾ ਵੜਿੰਗ ਨੇ ਤਾਂ ਇਹ ਵੀ ਗੱਲ ਕਹੀ ਆ ਵੀ ਜਦੋਂ ਪਿਛਲੀ ਵਾਰ ਇਹਨਾਂ ਦੀ ਸਰਕਾਰ ਸੀਗੀ, ਉਸ ਟਾਈਮ ਇਹਨਾਂ ਨੇ ਜਦੋਂ ਘਰ ਦੀ ਅਲਾਟਮੈਂਟ ਇਹਨਾਂ ਨੂੰ ਹੋਈ, ਐਨਓਸੀ ਇਹਨਾਂ ਨੂੰ ਕਿੱਦਾਂ ਮਿਲ ਗਈ? ਉਸ ਟਾਈਮ ਕੀ ਸਰਕਾਰ ਸੀ congress ਦੀ, ਮੌਜੂਦਾ ਐਮਪੀ ਸੀਗੇ congress ਦੇ ਜਾਂ ਪਿਛੋਕੜ congress ਦੇ ਵਿੱਚ ਸੀਗਾ ਤਾਂ ਕਰਕੇ ਮਿਲ ਗਈ, ਕਿਉਂਕਿ ਉਸ ਟਾਈਮ ਕੋਈ ਫਾਰਮੈਲਿਟੀ ਨਹੀਂ ਭਰੀ, ਜਾਂ ਇਹਨਾਂ ਨੇ ਕੋਈ ਚੈੱਕ ਦਿੱਤੇ ਸੀਗੇ ਪਹਿਲਾਂ ਕਿਰਾਏ ਦੇ ਤੌਰ 'ਤੇ, ਚਾਹੇ ਸਰਕਾਰੀ ਘਰ ਹੁੰਦਾ, ਵਾਸ ਹੁੰਦਾ ਆ, ਉਹਦੇ ਲਈ ਕੁਝ ਕਿਰਾਇਆ ਹੁੰਦਾ ਆ, ਉਹਦੇ ਚੈੱਕ ਦੇਣੇ ਪੈਂਦੇ ਨੇ। ਕੀ ਉਹ ਬਿੱਟੂ ਜੀ ਨੇ ਅੱਜ ਤੱਕ ਕੋਈ ਚੈੱਕ ਕੋਈ ਡਿਪੋਜ਼ਿਟ ਕਰਵਾਇਆ ਸੀਗਾ?
ਜੀ, ਮੈਂ ਤੁਹਾਨੂੰ ਇਹ ਦੱਸਦਾ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨਾ, ਚਾਹੇ congress ਦੀ ਹੈ, ਚਾਹੇ ਕੋਈ ਹੋਰ ਹੈ, ਚਾਹੇ ਇਸ ਤੋਂ ਬਾਅਦ ਜਿਹੜੀ ਬਣੂਗੀ, ਵੈਸੇ ਤਾਂ ਸਾਡੀ ਬਣੂਗੀ bjp party ਦੀ ਸਰਕਾਰ, ਤੇ ਅਸੀਂ ਪਰ ਇੰਨੇ ਛੋਟੇ ਲੈਵਲ ਦੀ ਸਿਆਸਤ ਨਹੀਂ ਕਰਾਂਗੇ, ਅਸੀਂ ਇੰਨੀ ਡੂੰਘਾਈ ਤੱਕ ਜਾਵਾਂਗੇ ਨਹੀਂ। ਜਿਹੜਾ ਪਬਲਿਕ ਸਰਵੈਂਟ ਹੈ, ਜਿਹੜਾ ਲੋਕਾਂ ਦੀ ਸੇਵਾ ਕਰਦਾ ਆ, ਅਸੀਂ ਉਹਨੂੰ ਜਿਹੜਾ ਚਾਹੇ ਉਹ ਕਿਸੇ ਵੀ ਪਾਰਟੀ ਦਾ ਆ, ਚਾਹੇ ਆਮ ਆਦਮੀ ਪਾਰਟੀ ਦਾ ਆ, ਜੇ ਅੱਜ ਐਮਪੀ ਸਾਡੀ ਸਰਕਾਰ ਹੁੰਦੀ bjp ਦੀ ਪੰਜਾਬ ਦੇ ਵਿੱਚ, ਤੇ ਅਸੀਂ ਕਿਤੇ ਆ ਐਮਪੀ ਨੂੰ ਐ ਕਾਗਜ਼ ਭੇਜਦੇ, ਐ ਨੋਟਿਸ ਭੇਜਦੇ?
ਨਹੀਂ, ਮੇਰਾ ਸਵਾਲ ਉਹ ਨਹੀਂ ਹੈ, ਮੇਰਾ ਸਵਾਲ ਇਹ ਹੈ ਜੀ ਜੋ ਬਿੱਟੂ ਜੀ ਨੇ ਕਿਹਾ ਆ।
ਮੈਂ ਤਾਂ ਉਹਨਾਂ ਦੀ ਸੋਚ ਦੱਸ ਰਿਹਾ।
ਨਹੀਂ, ਮੈਂ ਸੋਚ ਦੀ ਗੱਲ ਨਹੀਂ ਕਰ ਰਿਹਾ, ਮੈਂ ਸਵਾਲ ਦੀ ਜੋ ਐਕਚੁਅਲੀ ਗੱਲ ਕਰ ਰਿਹਾ ਵੀ ਜਿਹੜੀ ਫਾਰਮੈਲਿਟੀਆਂ ਨੇ, ਉਹ ਫਾਰਮੈਲਿਟੀਆਂ ਬਿੱਟੂ ਜੀ ਨੇ ਪਹਿਲਾਂ ਭਰੀਆਂ ਸੀਗੀਆਂ ਜਾਂ ਉਹਨਾਂ ਨੇ ਕੋਈ ਚੈੱਕ ਕਿਰਾਏ ਦਾ ਦਿੱਤਾ ਸੀਗਾ?
ਉਹਨਾਂ ਨੇ ਬਿਲਕੁਲ ਪੂਰੀਆਂ ਕੀਤੀਆਂ। ਦੇਖੋ, ਜਿਵੇਂ 2 ਕਰੋੜ ਦਾ ਕਿਰਾਇਆ ਲਾਇਆ ਗਿਆ, ਠੀਕ ਹੈ, ਉਹ ਪਹਿਲਾਂ ਵੀ ਜੋ ਸੀਗਾ। ਪਰ ਮੈਂ ਤੁਹਾਨੂੰ ਨਾਲ ਇਹ ਵੀ ਦੱਸਣਾ ਨਾ ਪੱਤਰਕਾਰ ਸਾਹਿਬ, ਪੈਸਿਆਂ ਤੇ ਡਾਕੂਮੈਂਟੇਸ਼ਨ ਤੁਹਾਨੂੰ ਦਿਖਾ ਦਿੱਤੀ ਜਾਊਗੀ, ਜੋ ਸੀ ਉਹ ਪੂਰੀ ਫੁੱਲਫਿਲ ਕੀਤੀ ਜਾ ਰਹੀ ਹੈ ਤੇ ਕੀਤੀ ਜਾਂਦੀ ਰਹੂਗੀ। ਬਟ ਇੰਨੀ ਲੈਵਲ ਦੀ ਸੋਚ ਜਿਹੜਾ ਪਬਲਿਕ ਨੂੰ ਐ ਦਿਖਾਇਆ ਗਿਆ, ਜਿਹੜਾ ਇਹ ਤਮਾਸ਼ਾ ਕੀਤਾ ਗਿਆ, ਇਹ ਤਾਂ ਲੋਕਾਂ ਨੂੰ ਅਵੇਅਰਨੈਸ ਹੀ ਨਹੀਂ ਸੀ ਇਹ ਚੀਜ਼ਾਂ ਦੀ, ਨਾ ਹੋਣੀ ਚਾਹੀਦੀ ਹੈ। ਆਪਾਂ ਇੰਨੇ ਛੋਟੇ ਲੈਵਲ ਦੀ ਸਿਆਸਤ, ਇੱਕ ਕਾਉਂਸਲਰ ਵੀ ਹੋਵੇ, ਜੇ ਉਹਨੂੰ ਸਰਕਾਰੀ ਕੋਠੀ ਮਿਲਦੀ ਹੈ ਜਾਂ ਮਿਲੇ ਫਿਊਚਰ ਦੇ ਵਿੱਚ, ਮੈਂ ਤਾਂ ਚਾਹੁੰਦਾ ਆ ਜਿਹੜਾ ਲੋਕਾਂ ਦੀ ਸੇਵਾ ਕਰਦਾ ਆ ਉਹਨੂੰ ਸਰਕਾਰ ਨੂੰ ਦੇਣੀ ਚਾਹੀਦੀ ਹੈ, ਤੇ ਆਪਾਂ ਖੋਹੰਦੇ ਰਵਾਂਗੇ। ਆਪਣੇ ਕੋਲ ਇੰਨਾ ਸਮਾਂ ਹੈ, ਕਿਤੇ ਇੰਨੇ ਵਿਹਲੇ ਹੋ ਗਏ ਆਮ ਆਦਮੀ ਪਾਰਟੀ ਵਾਲੇ ਕਿ ਲੋਕਾਂ ਦੇ ਘਰ, ਇੱਕ ਸਾਂਸਦ ਦੇ, ਇੱਕ ਮੈਂਬਰ parliament ਦੇ ਘਰ ਖਾਲੀ ਕਰਾ ਰਹੇ, ਉਹ ਵੀ ਇੱਕ ਦਿਨ ਪਹਿਲਾਂ ਜਦੋਂ ਉਹਨਾਂ ਨੇ ਪੇਪਰ ਫਾਈਲ ਕਰਨੇ ਸੀ। ਕਿ ਇਹ ਬੁਖਲਾਹਟ ਹੈ, ਇਹ ਘਬਰਾਹਟ ਹੈ ਬੇਸਿਕਲੀ ਭਾਜੀ, ਇਹ ਘਬਰਾਹਟ ਹੈ। ਲੋਕਾਂ ਨੇ ਆਪ ਦਾ ਜਵਾਬ ਦੇ ਦਿੱਤਾ। ਲੋਕਾਂ ਨੇ ਜਦੋਂ ਪੇਪਰ ਭਰਨੇ ਸੀ ਐਮਪੀ ਸਾਹਿਬ ਨੇ ਸੜਕਾਂ ਤੇ ਉਤਰ ਕੇ 4-4 5-5 ਘੰਟੇ ਦੇ ਜਾਮ ਸੀ, ਔਰ ਕਿਸੇ ਨੂੰ ਮੈਸੇਜ ਦੇ ਕੇ ਨਹੀਂ ਬੁਲਾਇਆ ਗਿਆ ਕਿ ਤੂੰ 100 ਬੰਦਾ ਬੁਲਾਈ, ਤੂੰ 200 ਬੰਦਾ ਬੁਲਾਈ। ਇੱਕ ਸੋਸ਼ਲ ਮੀਡੀਆ ਤੇ ਮੈਸੇਜ ਪਾਇਆ ਗਿਆ ਸੀ ਜਸਟ ਕਿ ਮੇਰਾ ਕੱਲ ਮੈਂ ਨੋਮੀਨੇਸ਼ਨ ਫਾਈਲ ਕਰਨੀ ਹੈ, ਤੇ ਲੋਕ ਆਪਣੇ ਦਿਲਾਂ ਨਾਲ ਆਏ, ਦਿਲ ਨਾਲ ਆਏ। ਜਿਹੜੇ ਕਹਿੰਦੇ ਨਾ ਮੈਂ ਜਿੱਤੂਗਾ ਦੂਜੇ ਤੇ ਤੀਜੇ ਤੇ, ਤੁਹਾਨੂੰ ਲੋਕ ਦੱਸਣਗੇ, ਜਵਾਬ ਦੇਣਗੇ।
ਐਸੇ ਨਾਲ ਇੱਕ ਮਿਲਦਾ ਜੁਲਦਾ ਸਵਾਲ ਕਵਾਂਗਾ। ਬੀਤੇ ਸਮੇਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਸ਼ਾਇਦ ਰਾਹੁਲ ਗਾਂਧੀ ਦਾ ਵੀ ਘਰ ਖਾਲੀ ਕਰਵਾਇਆ ਗਿਆ ਸੀਗਾ। ਉਸ ਟਾਈਮ ਉਹਨਾਂ ਵੱਲੋਂ ਵੀ ਕਾਫੀ ਤੰਜ ਕੱਸੇ ਗਏ ਸੀ ਔਰ ਕਾਫੀ ਕੁਝ ਕਿਹਾ ਗਿਆ ਸੀਗਾ ਵੀ ਘਰ ਖਾਲੀ ਕਰਾਉਣਾ ਕਿੰਨਾ ਕੁ ਸਹੀ ਹੈ। ਜੇ ਅੱਜ bjp ਦੇ ਇੱਕ ਉਮੀਦਵਾਰ ਨਾਲ ਜਿਹੜੇ bjp ਜੁਆਇਨ ਕੀਤੀ, congress ਛੱਡ ਕੇ ਅੱਜ ਆਏ ਨੇ, ਉਹਨਾਂ ਦਾ ਘਰ ਖਾਲੀ ਹੋ ਰਿਹਾ ਤੇ ਕਿਤੇ bjp ਸਫਾਈਆਂ ਦਿੰਦੀ ਕਿ ਲੱਗ ਨਹੀਂ ਰਿਹਾ ਵੀ ਸੇਮ ਪੋਜੀਸ਼ਨ ਤੇ ਖੜੇ ਹੋ ਰਹੇ ਆ ਜੀ?
ਤੁਸੀਂ ਧਿਆਨ ਨਾਲ ਪਤਾ ਕਰਿਓ,
ਵੀ ਜੇ ਕਹਿਣਾ ਆ ਵੀ ਜੇ bjp ਦਾ ਜ਼ੋਰ ਚੱਲਿਆ ਤਾਂ bjp ਨੇ ਖਾਲੀ ਕਰਾ ਲਿਆ, ਅੱਜ ਇਹਨਾਂ ਦਾ ਜ਼ੋਰ ਚੱਲਿਆ ਤਾਂ ਮੌਜੂਦਾ ਸਰਕਾਰ ਨੇ ਖਾਲੀ ਕਰਾ ਲਿਆ।
ਤੁਸੀਂ ਧਿਆਨ ਨਾਲ ਪਤਾ ਕਰਿਓ, ਉਹਦੇ ਚ ਮੈਟਰ ਕੋਈ ਹੋਰ ਸੀਗਾ, ਉਹ bjp ਨੇ ਨਹੀਂ।
ਨਹੀਂ, ਮੈਂ ਮੈਟਰ ਦੀ ਗੱਲ ਨਹੀਂ ਕਰ ਰਿਹਾ, ਮੈਂ ਘਰ ਖਾਲੀ ਕਰਨ ਦੀ ਗੱਲ ਕਰਵਾ ਰਿਹਾ ਜੀ।
ਉਹੀ ਦੱਸ ਰਿਹਾ ਮੈਟਰ, ਉਹੀ ਦੱਸ ਰਿਹਾ ਕਿ ਉਹਦੇ ਵਿੱਚ ਮੈਟਰ bjp ਪਾਰਟੀ ਨੇ ਖਾਲੀ ਨਹੀਂ ਉਹ ਕਰਾਇਆ ਉਹ ਘਰ। ਤੁਸੀਂ ਧਿਆਨ ਨਾਲ ਪੱਤਰਕਾਰ ਸਾਹਿਬ ਰੀਡ ਕਰੋ, ਉਹ ਉਹਨਾਂ ਦਾ ਕੋਈ ਘਰੇਲੂ ਮਸਲਾ ਸੀ ਜਾਂ ਉਹ ਕੋਈ ਕੁਝ ਲਾਅ ਅਕੋਰਡਿੰਗਲੀ ਟਰਮਸ ਹੋਣਗੀਆਂ, ਪਰ bjp ਨੇ ਨਹੀਂ ਖਾਲੀ ਖਾਲੀ ਕਰਾਇਆ ਉਹ ਨਾ ਇੰਨੀ ਛੋਟੇ।
ਇਹ ਵੀ ਲਾਅ ਅਕੋਰਡਿੰਗ ਕਰ ਸਕਦੇ ਹਾਂ ਜੀ ਆਪਾਂ।
ਇਹ ਲਾਅ ਅਕੋਰਡਿੰਗ ਤਾਂ ਸਰਕਾਰ ਵਿੱਚ ਇਨਵੋਲਵਮੈਂਟ ਲੈ ਰਹੀ ਹੈ ਜੀ ਆਪ, ਕਿ ਪਾਰਟਿਕੂਲਰਲੀ ਇੱਕ ਐਮਪੀ ਦਾ ਕੋਠੀ ਖਾਲੀ ਕਰਾਓ, ਉਹਦੇ ਵਿੱਚ ਕਿੱਥੇ ਮੋਦੀ ਸਾਹਿਬ ਦਾ, ਮੋਦੀ ਸਰਕਾਰ ਜੀ ਦਾ ਜਾਂ ਮੋਦੀ ਸਾਹਿਬ ਦੀ ਕਿਤੇ ਟੀਮ ਦਾ ਹੱਥ ਸੀ?
ਨਹੀਂ, ਆਪੋਜੀਸ਼ਨ ਤਾਂ ਇਹੀ ਕਹਿ ਰਹੀ ਸੀ ਉਸ ਟਾਈਮ ਜੀ।
ਆਪੋਜੀਸ਼ਨ ਤਾਂ ਕਹਿੰਦੀ ਵੀ ਰਹੂਗੀ, ਹੁਣ ਵੀ ਕਹਿੰਦੀ ਹੈ, ਪਰ ਅਸੀਂ ਤਾਂ ਜੋ ਦੇਖ ਰਹੇ ਹਾਂ, ਜੋ ਲੋਕ ਕਹਿ ਰਹੇ ਆ, ਤੁਸੀਂ ਮੈਨੂੰ ਛੱਡ ਕੇ ਕਿਸੇ ਆਮ ਬੰਦੇ ਨੂੰ ਪੁੱਛੋ, ਬੱਚੇ ਬੱਚੇ ਨੂੰ ਪਤਾ ਹੈ ਕਿ ਐਮਪੀ ਸਾਹਿਬ ਦੀ ਕੋਠੀ ਨੂੰ ਖਾਲੀ ਕਰਾਇਆ ਗਿਆ ਤੇ ਇਸ ਤਰੀਕੇ ਨਾਲ ਕਰਾਇਆ ਗਿਆ, ਜਿਹੜਾ ਕਿ ਬਿਲਕੁਲ ਬਿਲਕੁਲ ਘਟੀਆ ਤਰੀਕਾ ਆ, ਜੋ ਸਰਕਾਰ ਨੂੰ ਇੰਨੀ ਛੋਟੇ ਲੈਵਲ ਦੀ ਸਿਆਸਤ ਕਰਨੀ ਹੋਈ ਨਹੀਂ ਚਾਹੀਦੀ।
ਇੱਕ ਬਿੱਟੂ ਜੀ ਨੇ ਮੀਡੀਆ ਦੇ ਅੱਗੇ ਵੀ ਕੀਤਾ ਔਰ ਆਪਣੇ ਉਹ ਤੋਂ ਵੀ ਪੇਜ ਤੋਂ ਵੀ ਕਿਹਾ ਵੀ ਉਹਨਾਂ ਨੂੰ ਰਾਤੀ 12 ਵਜੇ ਮੈਸੇਜ ਆਇਆ ਵਾ ਜਿਹੜਾ ਘਰ ਖਾਲੀ ਕਰਾਉਣ ਦਾ। ਕੀ ਲੱਗਦਾ ਤੁਹਾਨੂੰ ਵੀ ਰਾਤੀ 12 ਵਜੇ ਕੋਈ ਸਰਕਾਰੀ ਅਦਾਰਾ ਉਹ ਵੀ ਚੋਣਾਂ ਦੇ ਵਿੱਚ ਜਿਹੜਾ ਇਹ ਮੈਸੇਜ ਕਰੇਗਾ, ਦਿਨੇ ਨਹੀਂ ਕਰ ਸਕਦਾ ਮੈਸੇਜ?
ਬਾਈ ਜੀ, ਮੇਰੇ ਸਾਹਮਣੇ ਦੀ ਗੱਲ ਆ, ਅਸੀਂ ਰਾਤ ਨੂੰ ਕੰਪੇਨਿੰਗ ਤੇ ਸੀ, 12 ਨਹੀਂ 12:30 ਆਇਆ।
ਕੀ ਹੈ ਜੀ?
ਬਿੱਟੂ ਜੀ ਨੇ ਅੱਧਾ ਘੰਟਾ ਤੁਹਾਨੂੰ ਘੱਟ ਦੱਸਤਾ ਆ। ਉਹ ਵਿਚਾਰੇ ਉਹਨਾਂ ਨੂੰ ਪਤਾ ਨਹੀਂ, ਕਿਉਂਕਿ ਇੰਨੀ ਮਿਹਨਤ ਕਰ ਰਹੇ ਉਹਨਾਂ ਦਾ ਕਿੱਥੇ ਧਿਆਨ। ਇਹ ਤਾਂ ਉਹਨਾਂ ਦਾ ਧਿਆਨ ਭਟਕਾਉਣ ਲਈ ਬੇਸਿਕਲੀ ਕੀਤਾ ਗਿਆ ਵੀ ਬਿੱਟੂ ਜੀ ਘਰਾਂ 'ਚ ਉਲਝ ਜਾਣ, ਪਰ ਆਮ ਪਾਰਟੀ ਨੂੰ ਇਹ ਨਹੀਂ ਪਤਾ ਕਿ ਇਹ ਜੇ ਕਿੰਨੇ ਹਜ਼ਾਰ ਘਰ ਖਾਲੀ, ਰਾਤ ਨੂੰ ਹੀ ਦਰਵਾਜ਼ੇ 12 ਵਜੇ ਛੱਡੋ, 12 ਤੋਂ ਲੈ ਕੇ ਸਵੇਰੇ 10 ਵਜੇ ਤੱਕ ਘਰ ਦੇ ਦਰਵਾਜ਼ੇ ਉਹਦੇ ਜਿੰਦੇ ਖੋਲ੍ਹਤੇ ਸੀ। ਕਿਤੇ ਐਮਪੀ ਸਾਹਿਬ ਸਾਡੇ ਘਰ ਦਿੱਤਾ, ਚਾਅ ਚੜ੍ਹ ਗਿਆ ਸਾਨੂੰ ਕਿ ਸਾਡਾ ਭਰਾ, ਸਾਡਾ ਵੀਰ ਵੱਡਾ ਤੇ ਭੈਣਾਂ, ਹਰ ਬੰਦਾ, ਕਿਉਂਕਿ ਛਵੀ ਇਦਾਂ ਦੀ ਹੈ। ਜਿਵੇਂ ਇੱਕ ਬੰਦੇ ਦੀ ਅੱਖ ਦੇਖਦੇ ਰਹੇ, ਜਦੋਂ ਘਰ 'ਚ ਵੜਦੇ ਹਾਂ ਅਸੀਂ ਬੰਦੇ ਦੀ ਅੱਖ ਦੇਖਦੇ ਹਾਂ ਕਿ ਘਰ ਦੇ ਅੰਦਰ ਵੜਨ, ਉਹਨਾਂ ਦੀ ਛਵੀ ਇਹੋ ਜਿਹੀ ਹੈ ਕਿ ਕੱਲੇ ਕੱਲੇ ਬੰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਚਾਹੇ ਉਹ ਕਿਸੇ ਵੀ ਤਬਕੇ ਦਾ ਹੋਵੇ, ਉਹਨੇ ਆਪਦੇ ਘਰ ਦੇ ਜਿੰਦੇ ਕੱਲ੍ਹ ਰਾਤ ਨੂੰ ਲਾਏ ਨਹੀਂ। ਉਹਨਾਂ ਨੇ ਦਰਵਾਜ਼ੇ ਖੋਲ੍ਹਤੇ ਵੀ ਬਿੱਟੂ ਜੀ ਦੇ ਲਈ ਸਾਡੇ ਆਪ ਦੇ ਘਰ ਖਾਲੀ ਨੇ। ਔਰ ਮੈਂ ਤੁਹਾਨੂੰ ਤੁਹਾਡੇ ਪੱਤਰਕਾਰਾਂ ਰਾਹੀਂ ਇੱਕ ਹੋਰ ਜਵਾਬ ਦੇਣਾ ਚਾਹੁੰਦਾ ਹਾਂ, ਜਦ ਤੱਕ ਬਿੱਟੂ ਜੀ ਉੱਥੇ ਸੌਣਗੇ bjp ਦਫ਼ਤਰ, ਅਸੀਂ ਵੀ ਉਹਨਾਂ ਦੇ ਨਾਲ ਸੋਵਾਂਗੇ। ਅਸੀਂ ਆਪਦਾ ਘਰ ਛੱਡਤਾ ਔਰ ਅਸੀਂ ਆਪਦਾ ਬੈੱਡ ਛੱਡਤਾ।
ਇੱਥੇ ਇੱਕ ਸਵਾਲ ਵੀ ਬਣਦਾ ਆ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਬਿੱਟੂ ਜੀ ਦਫ਼ਤਰ ਸੌਣਗੇ ਆਪਣਾ, ਤੇ ਬਿੱਟੂ ਜੀ ਵੱਲੋਂ ਪਹਿਲਾਂ ਵੀ ਕੋਈ ਹੋਰ ਘਰ ਦਿੱਤਾ ਗਿਆ ਜਾਂ ਹਜੇ ਤੱਕ ਰਹਿਣ ਵਾਸਤੇ, ਜਾਂ ਕਿਸ ਤਰੀਕੇ ਨਾਲ ਇਹ ਦਫ਼ਤਰ ਦੇ ਵਿੱਚ ਕੋਈ ਚੋਣਾਂ ਦੇ ਕਰਕੇ ਜਿਹੜੀ ਬਣਾਈ ਜਾ ਰਹੀ ਹੈ?
ਦੇਖੋ ਜੀ, ਸਾਡਾ ਧਿਆਨ ਹੀ ਨਹੀਂ ਸੀ ਘਰਾਂ ਵੱਲ, ਅਸੀਂ ਤਾਂ ਸੜਕਾਂ ਵਾਲੇ ਹਾਂ। ਬਿੱਟੂ ਜੀ ਕਹਿੰਦੇ ਮੈਨੂੰ ਘਰ ਮਿਲੇ ਨਾ ਮਿਲੇ, ਮੈਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ, ਸੜਕਾਂ 'ਤੇ ਰਹਿਣਾ ਆ। 3 ਵਜੇ ਤੱਕ ਘਰ ਜਾਂਦੇ ਆ, ਸਵੇਰੇ 5 ਵਜੇ ਕੰਪੇਨਿੰਗ, ਉਹਨੂੰ ਕਿੱਥੇ ਸੌਣ, 2 ਘੰਟੇ ਚਾਹੀਦੇ ਆ, ਚਟਾਈ ਚਾਹੀਦੀ ਹੈ। ਉਹ ਤਾਂ ਇਨਸਾਨ ਇਹੋ ਜਿਹੇ ਨੇ ਗੱਡੀ 'ਚ ਵੀ ਸੋ ਜਾਣਗੇ, ਪਰ ਅਸੀਂ ਉਹਨਾਂ ਨੂੰ ਸੌਣ ਨਹੀਂ ਦੇਵਾਂਗੇ, ਇੱਥੇ ਚੱਕ ਚੱਕ ਰੱਖਾਂਗੇ ਹੱਥਾਂ 'ਤੇ ਅਸੀਂ। ਇਹ ਤਾਂ ਸਾਡਾ ਵੱਡਾ ਭਰਾ ਆ।
ਜਿਹੜੇ ਉਹਨਾਂ ਦੇ ਨਜ਼ਦੀਕ ਸੀਗੇ, congress ਜਦੋਂ ਸਰਕਾਰ ਸੀਗੀ, ਐਮਪੀ ਰਹੇ ਨੇ congress ਦੇ, ਹੁਣ ਜਿਹੜੀ ਹੈ ਦੁਬਾਰਾ ਚੋਣ ਹੋਣ ਜਾ ਰਹੇ ਨੇ, ਤੇ ਜਿਹੜੇ ਉਹਨਾਂ ਦੇ ਨਜ਼ਦੀਕ ਰਹੇ ਨੇ congress ਦੇ ਵਿੱਚ, ਉਹਨਾਂ ਵੱਲੋਂ ਵੀ ਕਾਫੀ ਤੰਜ ਕੱਸਿਆ ਜਾ ਰਿਹਾ, ਕਿਹਾ ਜਾ ਰਿਹਾ ਵੀ ਬਿੱਟੂ ਜੀ ਨੇ ਐਮਪੀ ਬਣਨ ਤੋਂ ਬਾਅਦ ਸਾਡੇ ਫੋਨ ਚੱਕਣੇ ਬੰਦ ਕਰਤੇ। ਜਿਹੜੇ ਨਜ਼ਦੀਕ ਉਹਨਾਂ ਦੇ ਰਹੇ ਨੇ, ਉਹਨਾਂ ਦੇ ਨਾਲ ਜਿਹੜੇ ਕਹਿੰਦੇ ਸੀ ਸਰਕਾਰ ਦੇ ਟਾਈਮ ਜਾਂ ਬਾਅਦ 'ਚ ਵੀ ਕਹਿੰਦੇ ਰਹੇ ਨੇ, ਇਲੈਕਸ਼ਨ ਖਤਮ ਹੋਣ ਤੋਂ ਬਾਅਦ ਵੀ ਕਹਿੰਦੇ ਰਹੇ ਨੇ, ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਵੀ ਕਹਿੰਦੇ ਰਹੇ ਨੇ ਅਸੀਂ ਬਿੱਟੂ ਜੀ ਦੇ ਨਾਲ ਦਿਲੋਂ ਚੱਲਦੇ ਹਾਂ, ਬਿੱਟੂ ਜੀ ਦੇ ਨਾਲ ਚੱਲਦੇ ਹਾਂ। ਪਰ ਇੱਕ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਵੀ ਬਿੱਟੂ ਜੀ ਸਾਡਾ ਫੋਨ ਨਹੀਂ ਚੱਕ ਰਹੇ। ਉਹ ਵੀ ਨਾਰਾਜ਼ਗੀ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਹੀ ਹੈ ਲਗਾਤਾਰ। ਕੀ ਲੱਗਦਾ ਤੁਹਾਨੂੰ ਵੀ ਬਿੱਟੂ ਜੀ ਨੇ ਫੋਨ ਚੱਕਣੇ ਕਿਉਂ ਬੰਦ ਕਰਤੇ ਜਾਂ ਇਹੋ ਜਿਹੀ ਗੱਲਾਂ ਕਿਉਂ ਹੋ ਰਹੀਆਂ ਨੇ?
ਦੇਖੋ, ਪਹਿਲੀ ਗੱਲ ਜਦੋਂ ਫੋਨਾਂ ਦੀ ਗੱਲ ਕਰੀਏ ਆਪਾਂ ਤਾਂ ਫੋਨ ਮੈਨੂੰ ਨਹੀਂ ਲੱਗਦਾ ਕਿ ਸਾਡਾ ਫੋਨ ਕਦੇ ਇਗਨੋਰ ਹੋਇਆ, ਪਹਿਲਾ ਸਵਾਲ। ਦੂਜੀ ਗੱਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਕਰੀਬੀ ਕਿਹਨੂੰ ਕਹਿੰਦੇ ਹੋ ਮੈਨੂੰ ਨਹੀਂ ਪਤਾ, ਸਭ ਤੋਂ ਕਰੀਬ ਉਹਨਾਂ ਦੇ ਭਾਰਤ ਭੂਸ਼ਣ ਆਸੂ ਸੀਗੇ, ਠੀਕ ਹੈ ਜੀ। ਉਹਨਾਂ ਦਾ ਇੱਕ ਵੀ ਬਿਆਨ ਆਇਆ ਹੈ ਕਿ ਬਿੱਟੂ ਜੀ ਸਾਡਾ ਫੋਨ ਨਹੀਂ ਚੱਕਦੇ? ਇਹ ਚੈੱਕ ਕਰਿਓ ਪਹਿਲਾਂ। ਤੇ ਰਹੀ ਗੱਲ ਲੋਕਾਂ ਦੀ ਤੇ ਸਾਡੇ ਯੂਥ ਦੀ, ਮੈਂ ਵੀ youth Congress as a general secretary ਕੰਮ ਕੀਤਾ ਆ ਤੇ ਮੈਂ ਪਾਰਟੀ ਛੱਡ ਕੇ ਉਹਨਾਂ ਦੇ ਮਗਰ ਆਇਆ ਹਾਂ। ਹਜ਼ਾਰਾਂ ਦੇ ਤੌਰ ਤੇ ਯੂਥ ਹੈ ਮੇਰੇ ਨਾਲ, ਹਜ਼ਾਰਾਂ ਦੇ ਤੌਰ ਤੇ। ਜਿੱਦਣ ਕਰਾਂਗੇ ਫੰਕਸ਼ਨ ਲੋਕਾਂ ਨੂੰ ਪ੍ਰੈਕਟੀਕਲੀ ਦਿਖਾ ਵੀ ਦਿਆਂਗੇ। ਤੇ ਅਸੀਂ ਛੱਡ ਕੇ ਆਏ ਹਾਂ, ਅਸੀਂ ਕਿਤੇ ਬੇਵਕੂਫ ਸੀਗੇ? ਜੇ ਉਹਨਾਂ 'ਚ ਕੁਝ ਕੈਪੇਬਿਲਿਟੀ ਸੀ, ਸਾਡੇ ਅੱਧੀ ਰਾਤ ਨੂੰ ਕੰਮ ਕਰਾਏ ਉਹਨਾਂ ਨੇ ਯੂਥ ਦੇ। ਇਹ ਸਾਰਾ ਯੂਥ ਖੜ੍ਹਾ ਆ, ਇਹ ਤਾਂ ਸਿਰਫ ਸਾਡੇ ਨਾਲ ਜਿਹੜੇ ਲੋਕ ਟੀਮ ਆ ਉਹ ਖੜ੍ਹਾ ਆ। ਜੇ ਬਿੱਟੂ ਜੀ ਲਈ ਅੱਜ ਫੋਨ ਕਰਦੀ ਹੈ ਨਾ ਤੇ 1000 ਪਲੱਸ ਬੰਦਾ 10 ਮਿੰਟਾਂ 'ਚ ਇਕੱਠਾ ਹੋ ਜਾਊਗਾ। ਉਹਨਾਂ ਨੇ ਕੰਮ ਕਰਾਇਆ ਤਾਂ ਖੜ੍ਹਾ ਹੋ ਜਾਊਗਾ।
ਮੈਂ ਇੱਥੇ ਇੱਕ ਕੁਐਸਚਨ ਇਹ ਪੁੱਛਣਾ ਚਾਹੂੰਗਾ ਤੁਹਾਨੂੰ ਵੀ ਐਮਪੀ ਸਾਹਿਬ ਦੇ ਤੁਸੀਂ ਕੀਤੇ ਹੋਏ ਕੋਈ ਕੰਮ ਉਹਨਾਂ ਦੇ ਕਾਰਜਕਾਲ, ਕਿਉਂਕਿ 10 ਸਾਲ ਵੀ ਰਹਿ ਚੁੱਕੇ ਨੇ, ਐਮਪੀ ਰਹਿ ਚੁੱਕੇ ਨੇ, ਹੁਣ ਪਿੱਛੇ ਵੀ ਜੇ ਆਪਾਂ ਕਹਿ ਲਈਏ 5 ਸਾਲ ਹੀ ਐਮਪੀ ਕੱਟੇ ਨੇ ਜਿਹੜੇ congress ਸਰਕਾਰ ਵੇਲੇ ਨੇ, ਉਹਨਾਂ ਵੱਲੋਂ ਕੀਤੇ ਗਏ ਕੋਈ ਕੰਮਾਂ ਤੇ ਤੁਸੀਂ ਗਿਣਾ ਸਕਦੇ ਹੋ ਜਿਹੜੀ ਤੁਹਾਡੀ ਉਂਗਲੀ ਟਿਪਸ ਦੇ ਉੱਤੋਂ ਵੀ ਇਹ ਕੰਮ ਉਹਨਾਂ ਨੇ ਕਰਾਏ ਗਏ ਨੇ ਇੱਥੇ ਬਦਲੀ ਲਈ? ਕਿਉਂਕਿ ਐਮਪੀ ਦਾ ਅਹੁਦਾ ਜਿਹੜਾ ਹੁੰਦਾ ਵੱਡਾ ਹੁੰਦਾ ਆ, ਉਹ ਗਲੀਆਂ ਨਾਲਿਆਂ ਤੋਂ ਨਿਕਲ ਕੇ ਵੱਡੇ ਪੱਧਰ ਤੇ ਜਿਹੜਾ ਵਿਕਾਸ ਕਰਦੇ ਨੇ, ਸ਼ਹਿਰ ਦਾ ਵਿਕਾਸ ਤੇ ਹੁੰਦੀ ਹੈ, ਏਰੀਆ ਦੇ ਵਿਕਾਸ ਹੁੰਦੀ, ਕਿਹੜੇ ਉਹਨਾਂ ਨੇ ਕੰਮ ਕਰਾਏ ਨੇ, ਕੋਈ ਗਿਣਾ ਸਕਦੇ ਹੋ ਜੀ ਕੁਛ?
ਦੇਖੋ, ਪਹਿਲਾਂ ਤਾਂ ਉਹਨਾਂ ਨੇ ਆਪਦੇ ਐਮਐਲਏ ਨੂੰ ਡਿਊਟੀਆਂ ਲਾਈਆਂ, ਉਹ ਆਪਦਾ ਕੰਮ ਕਰਦੇ ਨੇ। ਐਮਪੀ ਦਾ ਕੰਮ ਕਿਤੇ ਹੁਣ ਸਕੂਟਰ ਸਾਈਕਲ ਛੜਾਉਣ ਦਾ ਤਾਂ ਹੈ ਨਹੀਂ। ਐਮਪੀ ਹੁਣ ਕਿਤੇ ਐਸਐਚਓ ਉਹਨਾਂ ਤੋਂ ਫੋਨ ਤਾਂ ਨਹੀਂ ਕਰੂਗਾ। ਐਮਪੀ ਦਾ ਕੰਮ ਹੁੰਦਾ ਆ,
ਨਹੀਂ, ਮੈਂ ਉਹ ਗੱਲ ਨਹੀਂ ਕਰ ਰਿਹਾ, ਮੈਂ ਉਹ ਗੱਲ ਨਹੀਂ ਕਰ ਰਿਹਾ ਵੀ ਐਸਐਚਓ ਨੂੰ ਮੈਂ, ਤੁਸੀਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਮੈਂ ਐਸਐਚਓ ਨੂੰ ਫੋਨ ਕਰਨ ਜਾਂ ਗਲੀਆਂ ਨਾਲੇ ਦੀ ਗੱਲ ਨਹੀਂ ਕਰ ਰਿਹਾ। ਮੈਂ ਕਿਹਾ ਉਹਨਾਂ ਦੇ ਲੈਵਲ ਦੀ ਜੋ ਐਮਪੀ ਦੇ ਰਾਈਟਸ ਹੁੰਦੇ, ਉਹਨਾਂ ਵੱਲੋਂ ਉਹਨਾਂ ਨੇ ਕੀ ਕੰਮ ਕੀਤੇ ਨੇ, ਉਹ ਕੋਈ ਕੰਮ ਮੈਨੂੰ ਗਿਣਾ ਦਿਓ।
ਦੱਸ ਰਿਹਾ। ਤੁਸੀਂ ਦੇਖੋ ਪੁਲਾਂ ਦੇ ਉਦਘਾਟਨ, ਪੁਲ ਬਣਾਏ ਆ ਉਹਨਾਂ ਨੇ। ਬੇਸਿਕਲੀ ਉਹ ਲੜਾਈ ਇੱਕ ਐਮਪੀ ਦੀ ਸੀ, ਜਿਹੜੇ ਪਿੰਡਾਂ 'ਚ ਗ੍ਰਾਂਟ ਆ। ਹੁਣ ਖਹਿਰਾ ਬੇਟ ਪਿੰਡ ਆ, ਮੈਂ ਪ੍ਰੈਕਟੀਕਲੀ ਉੱਥੇ ਲੱਕੀ ਖਹਿਰਾ ਸਰਪੰਚ ਆ, ਅੱਜ congress ਪਾਰਟੀ ਦਾ ਆ। ਤੁਸੀਂ ਉਹਨੂੰ ਹੀ ਪੁੱਛ ਲਿਓ ਕਿ ਐਮਪੀ ਸਾਹਿਬ ਨੇ ਤੈਨੂੰ ਗ੍ਰਾਂਟਾਂ ਨਹੀਂ ਦਵਾਈਆਂ। ਪਿੰਡਾਂ ਦੇ ਵਿੱਚ ਜੇ ਡਿਵੈਲਪਮੈਂਟ ਹੋ ਰਹੀ ਹੈ ਤਾਂ ਰਵਨੀਤ ਸਿੰਘ ਬਿੱਟੂ ਜੀ ਨੇ ਕਰਾਈ ਹੈ। ਹੁਣ ਅੱਜ ਆਮ ਆਦਮੀ ਪਾਰਟੀ ਜਾਂ ਜਦੋਂ ਆਪਾਂ ਕਿਤੇ ਯਾਰੀ ਦੋਸਤੀ ਸਾਡੇ ਫਰਕ ਪੈ ਜਾਂਦਾ, ਪਰਿਵਾਰ 'ਚ ਫਰਕ ਪੈ ਜਾਂਦਾ, ਕੁਛ ਟਾਈਮ ਲਈ ਆਪਾਂ ਮੰਦਾ ਬੋਲਣ ਲੱਗ ਜਾਂਦੇ ਹਾਂ ਕਿ ਉਹਨੇ ਕੁਛ ਵੀ ਨਹੀਂ ਕੀਤਾ ਸਾਡੇ ਲਈ। ਐਕਚੁਅਲ 'ਚ ਕੀਤਾ ਹੁੰਦਾ ਆ। ਪ੍ਰੈਕਟੀਕਲੀ ਉਹਨਾਂ ਨੇ ਪੁਲਾਂ ਦੀ ਰੈਕਮੈਂਡੇਸ਼ਨਸ ਉਹੀ ਲੈ ਕੇ ਆਏ ਨੇ, ਬਿੱਟੂ ਜੀ ਲੈ ਕੇ ਆਏ ਨੇ। ਔਰ ਜਿਹੜਾ ਪਿੰਡਾਂ ਦੇ ਵਿੱਚ ਆ ਡਿਵੈਲਪਮੈਂਟ ਹੋ ਰਹੀ ਹੈ, ਜਾ ਕੇ ਦੇਖੋ ਪਿੰਡ ਪਹਿਲਾਂ ਵਾਲੇ ਥੋੜ੍ਹਾ ਰਹੇ ਆ, ਉੱਥੇ ਜਿੰਮ ਬਣੇ ਆ। ਮੇਰੇ ਪਾਰਕਾਂ 'ਚ ਜਿਹੜੇ ਜਿੰਮ ਲੱਗੇ ਆ ਤੇ ਉਹ ਕਿੱਦਾਂ ਲੱਗ ਗਏ? ਅੱਜ ਸਾਰੇ ਬਜ਼ੁਰਗ, ਓਲਡ ਬੱਚੇ ਸਭ ਉੱਥੇ ਪਾਰਕਾਂ ਦੇ ਵਿੱਚ ਐਕਸਰਸਾਈਜ਼ ਕਰ ਰਹੇ ਆ। ਸਿਹਤ ਲਈ ਸਭ ਤੋਂ ਵੱਡੀ, ਜ਼ਿੰਦਗੀ ਦੀ ਸਭ ਤੋਂ ਵੱਡੀ ਚੀਜ਼ ਸਿਹਤ ਹੈ। ਅੱਜ ਉਹਨੂੰ ਬਿਹਤਰ ਕਰਨ ਲਈ ਬਿੱਟੂ ਜੀ ਨੇ ਜਿੰਮ ਬਣਵਾਏ। ਸਭ ਤੋਂ ਪਹਿਲਾ ਕੰਮ ਤਾਂ ਇਹੀ ਲਾ ਲਓ। ਉਸ ਤੋਂ ਬਾਅਦ ਉਹਨਾਂ ਨੇ ਇੰਨੇ ਕੰਮ ਕੀਤੇ, ਉਹ ਗਿਣੇ ਨਹੀਂ ਜਾ ਸਕਦੇ। ਮੈਂ ਤਾਂ ਫਾਈਲ ਦੇ ਸਕਦਾ ਤੁਹਾਨੂੰ, ਸਾਰੀ ਰਾਤ ਪੜੀ ਜਾਈਏ ਤਾਂ ਵੀ ਘੱਟ ਇੰਨੇ ਕੰਮ ਕੀਤੇ।
ਕੀ ਲੱਗਦਾ ਆਮ ਜਨਤਾ ਨੂੰ ਕੀ ਕਹਿਣਾ ਚਾਹੋਗੇ ਕਿ ਕਿੱਧਰਲੇ ਪਾਸੇ ਜਿਹੜਾ ਆ ਇਸ ਟਾਈਮ ਮਾਹੌਲ ਜਾ ਰਿਹਾ ਵਾ? ਕਿਉਂਕਿ ਚਾਰੋਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਉਤਾਰ ਦਿੱਤੇ ਗਏ ਨੇ, ਮੈਦਾਨ ਵਿੱਚ ਉਤਾਰੇ ਨੇ, ਔਰ ਮੌਜੂਦਾ ਸਰਕਾਰ ਵੀ ਹੈ ਜਿਨ੍ਹਾਂ ਨੇ ਕਾਫੀ ਵਾਅਦੇ ਕੀਤੇ ਔਰ ਤਕਰੀਬਨ ਕੁਝ ਜੋ ਲੋਕਾਂ ਦਾ ਕਹਿਣਾ ਕਿ ਪੂਰੇ ਵੀ ਕੀਤੇ ਉਹਨਾਂ ਵਿੱਚੋਂ, ਔਰ ਉਹਨਾਂ ਦਾ ਵੀ ਕਹਿਣਾ ਕਿ ਪਿਛਲੇ 60 ਸਾਲ ਤੋਂ ਜੋ 70 ਸਾਲ ਤੋਂ ਹੋ ਰਿਹਾ ਸੀ ਉਹ ਤੋਂ ਬਦਲਾਅ ਕਰਦੇ 2 ਸਾਲ ਹੋਏ ਆ, ਹਜੇ ਹੋਰ ਸਮਾਂ 3 ਸਾਲ ਦਾ ਪਿਆ, ਹੋਰ ਬਦਲਾਅ ਕੀਤਾ ਜਾਏਗਾ। ਕੀ ਲੱਗਦਾ ਤੁਹਾਨੂੰ ਵੀ ਜਿਹੜੀ ਸਰਕਾਰ ਇੱਕ ਪਾਸੇ ਜੇ ਗੱਲ ਕਰ ਲਈ, ਇੱਕ ਵੀਡੀਓ ਪਿੱਛੇ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਸਿੰਗਰ ਵੱਲੋਂ ਕਿਹਾ ਜਾਂਦਾ ਵੀ ਚਰਚਾਂ ਨਹੀਂ ਬਣਾਉਣੀਆਂ ਚਾਹੀਦੀਆਂ, ਮੰਦਰ ਬਣਾਉਣੇ ਚਾਹੀਦੇ ਨੇ, ਹਿੰਦੂਵਾਦ ਨੂੰ ਨਾਂ ਲੈ ਕੇ, ਨਾਰਾ ਲੈ ਕੇ ਜਿਵੇਂ ਕਹਿੰਦੇ ਨੇ bjp ਪਾਰਟੀ ਆ ਰਹੀ ਹੈ। ਦੂਜੇ ਪਾਸੇ ਜੇ ਗੱਲ ਕਰੀਏ ਰਾਜਾ ਵੜਿੰਗ ਵੀ ਉੱਥੇ ਹੁੰਦੇ ਨੇ ਤਾਂ ਉਹਨਾਂ ਵੱਲੋਂ ਮਾਫੀ ਮੰਗ ਲਿੱਤੀ ਜਾਂਦੀ ਹੈ ਵੀ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ, ਪਰ ਬਿੱਟੂ ਜੀ ਵੱਲੋਂ ਹਜੇ ਤੱਕ ਕੋਈ ਵੀ ਉਹਦੇ ਤੇ ਕਮੈਂਟ ਜਾਂ ਕੋਈ ਮਾਫੀ ਨਹੀਂ ਮੰਗੀ ਗਈ। ਵੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵੀ ਹਿੰਦੂ ਰਾਜ ਨੂੰ ਜਾਂ ਹਿੰਦੂਤਵ ਨੂੰ ਵੋਟਾਂ ਮੰਗਣ ਦੀ ਅਪੀਲ ਕੀਤੀ ਜਾ ਰਹੀ ਹੈ, ਕੀ ਹੈ ਇਹ ਰਾਜਨੀਤੀ?
ਸਾਡਾ ਦੇਖੋ, ਸਾਡਾ ਬਿਲਕੁਲ ਨਹੀਂ ਇਸ ਏਜੰਡੇ ਤੇ, ਇਸ ਪਲੇਟਫਾਰਮ ਤੇ ਅਸੀਂ ਚੱਲਣਾ ਚਾਹੁੰਦੇ। ਛੋਟੀ ਸਿਆਸਤ ਦੇ ਵਿੱਚ ਅਸੀਂ ਪੈਣਾ ਨਹੀਂ ਚਾਹੁੰਦੇ। ਸਾਡੇ ਲਈ ਸਾਰੇ ਭਰਾ ਬਰਾਬਰ ਨੇ, ਕੋਈ ਵੀ ਧਰਮ ਹੋਵੇ। ਇਸੇ ਕਰਕੇ ਅਸੀਂ ਇਸ ਚੀਜ਼ ਨੂੰ, ਪਹਿਲੇ ਸਵਾਲ ਦਾ ਜਵਾਬ, ਅਸੀਂ ਪ੍ਰਮੋਟ ਨਹੀਂ ਕਰਨਾ ਚਾਹੁੰਦੇ। ਕੋਈ ਪਾਰਟੀ ਕਰਨਾ ਚਾਹੁੰਦੀ, ਉਹਦੀ ਆਪ ਦਾ ਸੋਚ ਦਾ ਲੈਵਲ ਆ। Second thing, ਕਿ ਬਿੱਟੂ ਜੀ ਦਾ ਆਈਡੀਓਲੋਜੀ ਹੀ ਵੱਖਰੀ ਆ। ਤੁਸੀਂ ਤਾਂ ਹੀ ਨਹੀਂ ਬਿਆਨ ਸੁਣੇ ਨਾ ਉਹਨਾਂ ਦੇ, ਕਿਉਂਕਿ ਆ ਮੰਦਰ ਪ੍ਰਮੋਟ ਕਰ ਦਿਓ, ਸਭ ਮੰਦਰ, ਗੁਰੂ ਘਰ, ਗੁਰਦੁਆਰਾ ਸਾਹਿਬ, ਚਰਚ ਸਭ ਬਰਾਬਰ ਆ, ਸਾਡੇ ਲਈ ਬਰਾਬਰ ਹੈ। ਔਰ ਮੈਂ ਲੋਕਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਕਿ ਉਹ ਤੁਸੀਂ ਬਹੁਤ ਸਿਆਣੇ ਹੋ ਕਿ ਉੱਪਰ ਸਰਕਾਰ ਪ੍ਰਧਾਨ ਮੰਤਰੀ narendra modi ਜੀ ਨੇ ਬਣਨਾ ਹੈ, ਉਹਨਾਂ ਦੀ ਸਰਕਾਰ ਬਣਨੀ ਹੈ। ਤੁਹਾਨੂੰ ਵੀ ਇਹ ਬਹੁਤ ਚੰਗੀ ਤਰ੍ਹਾਂ ਪਤਾ ਕਿ ਤੁਹਾਡੇ ਜਿੰਨੇ ਮੈਟਰ ਸੀ, ਬਿੱਟੂ ਜੀ ਨੇ ਤੁਹਾਡੇ ਪਿੱਛੇ congress ਪਾਰਟੀ ਛੱਡੀ ਹੈ। ਤੁਸੀਂ ਸਿਆਣੇ ਹੋ, ਤੁਸੀਂ ਸਿਆਣੇ ਹੋ, ਤੁਹਾਡੀ ਲੜਾਈ ਲੜਨ ਲਈ ਉਹਨਾਂ ਦੇ ਹੱਥ ਮਜ਼ਬੂਤ ਕਰਨੇ ਬਹੁਤ ਜ਼ਰੂਰੀ ਨੇ ਤੇ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਲਈ ਤੁਹਾਨੂੰ ਬਿੱਟੂ ਜੀ ਨੂੰ ਜਿਤਾਉਣਾ ਪਊਗਾ। ਹੱਥ ਨੂੰ ਹੱਥ ਆ ਤੇ ਆਪਦੇ ਕੰਮਾਂ ਨੂੰ ਕਰਾਉਣ ਲਈ ਤੇ ਬਿਹਤਰ ਲੁਧਿਆਣੇ ਨੂੰ ਬਣਾਉਣ ਲਈ, ਜੇ ਆਪਾਂ ਦਿੱਲੀ ਵਰਗਾ ਜਾਂ ਹੋਰ ਸਟੇਟਾਂ ਨਾਲ ਕੰਪੇਅਰ ਕਰਨਾ ਚਾਹੁੰਦੇ ਹਾਂ, ਉੱਦਾਂ ਦਾ ਬਣਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਬਿੱਟੂ ਜੀ ਦੇ ਹੱਥ ਮਜ਼ਬੂਤ ਕਰਨੇ ਪੈਣਗੇ।
ਕੈਮਰੇ 'ਚ ਦੇਖ ਕੇ ਦੱਸੋ, ਐਤਕੀ bjp ਕਿੰਨੀਆਂ ਸੀਟਾਂ ਲੈ ਕੇ ਜਾਏਗੀ? ਤੁਹਾਨੂੰ ਕੀ ਲੱਗਦਾ ਵੀ bjp ਦੀਆਂ ਪੰਜਾਬ ਦੇ ਵਿੱਚੋਂ ਜੇ ਗੱਲ ਕਰੀਏ ਕਿੰਨੀਆਂ ਸੀਟਾਂ ਜਾ ਸਕਦੀਆਂ ਨੇ?
ਦੇਖੋ, ਮੇਰਾ ਦਿਲ ਤਾਂ ਕਹਿੰਦਾ ਪੂਰੇ ਜੋਸ਼ ਨਾਲ ਯੂਥ ਨੂੰ ਪੁੱਛੋ ਤਾਂ 13 ਚੋਂ 13 ਕਹਿੰਦੇ ਆ, ਇਸ ਵਾਰੀ ਕੁਝ ਨਵਾਂ ਹੀ ਹੋਊਗਾ, ਕੁਝ ਨਵਾਂ ਤਾਂ ਜ਼ਰੂਰ ਹੋਊਗਾ।
ਠੀਕ। ਸੋ ਇਹ ਸਨ ਸਾਡੇ ਨਾਲ bjp ਦੇ ਯੁਵਾ ਆਗੂ, ਜਿਨ੍ਹਾਂ ਦੇ ਵੱਲੋਂ ਕਈ ਗੱਲਾਂ ਕਹੀਆਂ ਗਈਆਂ ਨੇ, ਹਲੇ ਕਿ ਕਈ ਸਵਾਲ ਵੀ ਕੀਤੇ ਗਏ ਨੇ। ਤਕਰੀਬਨ ਜੇ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਐਤਕੀ ਜਦੋਂ ਬਿੱਟੂ ਜੀ ਦਾ ਘਰ ਖਾਲੀ ਕਰਵਾਇਆ ਗਿਆ ਤੇ ਉਹੀ ਹਾਲਾਤ, ਉਹੀ ਗੱਲ ਇਸ ਟਾਈਮ ਸੇਮ ਨਿਕਲ ਕੇ ਨਿਸ਼ਾਨੇ ਉਹੀ ਮਿਹਣੇ ਸਾਹਮਣੇ ਆ ਰਹੇ ਨੇ ਜੋ ਬੀਤੇ ਸਮੇਂ ਵਿੱਚ congress ਦੇ ਉਮੀਦਵਾਰ ਜਿਹੜੇ ਰਾਹੁਲ ਗਾਂਧੀ ਸੀਗੇ, ਜਦੋਂ ਕਿਹਾ ਜਾਂਦਾ ਉਹਨਾਂ ਦੇ ਜਦੋਂ ਘਰ ਖਾਲੀ ਕਰਾਇਆ ਸੀਗਾ, ਸੇਮ ਓਪੋਜੀਸ਼ਨ ਦੀ ਗੱਲਾਂ ਨੇ। ਪਰ ਹੁਣ ਜੇ ਦੂਜੇ ਪਾਸੇ ਗੱਲ ਕਰੀਏ ਚੋਣਾਂ ਦੀ ਤੇ ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ ਕਿ ਚੋਣਾਂ ਦੇ ਵਿੱਚ ਕੌਣ ਐਤਕੀ ਬਾਜੀ ਮਾਰੇਗਾ ਔਰ ਕੌਣ ਜਿਹੜਾ ਆ ਚੋਣਾਂ ਜਦੋਂ ਮੈਦਾਨ ਜਿਹੜਾ ਆ ਫਤਿਹ ਕਰੇਗਾ। ਕੈਮਰਾਮੈਨ ਰੋਹਿਤ ਦੇ ਨਾਲ ਹਿੰਮਤ ਕੁਮਾਰ, prime uday news, Ludhiana.